ਨਾ ਊਂ ਤਾਂ ਮੈਂ ਗੱਲ ਕਰਦੀ ਬੁਰੀ ਲੱਗਦੀ ਆ, ਆਹ ਕੀ ਕਰਕੇ ਆਏ ਹੋ?
ਆ ਕੀ ਕਰਤਾ ਮੈਨੇ?
ਆਹ ਰਿਸ਼ਤੇ ਦੀਆਂ ਗੱਲਾਂ ਤੋਰੀ ਬੈਠੇ ਸੀਗੇ।
ਲੈ ਫੇਰ ਕੀ ਹੋ ਗਿਆ, ਸੁੱਖ ਨਾਲ ਛੋਟਾ ਭਾਈ ਜਵਾਨ ਹੋ ਗਿਆ, ਵਿਆਹਣਾ ਨਹੀਂ?
ਬੇ ਝੁੱਡੂਆ, ਅਕਲ ਨੂੰ ਹੱਥ ਮਾਰ। ਚਾਰ ਕਿੱਲੇ ਜ਼ਮੀਨ ਦੇ ਨੇ, ਜੇ ਇਹਨੂੰ ਵਿਆਹ ਲਿਆ ਅੱਧੇ ਇਹਨੂੰ ਵੀ ਵੰਡ ਕੇ ਦੇਣਾ ਪਊਗਾ, ਆਪਾਂ ਕੀ ਖਾਵਾਂਗੇ?
ਤੜਕੇ ਤੜਕੇ ਆ ਕੋਈ ਚੱਜ ਦੀ ਗੱਲ ਕਰ ਲਈ, ਕਤੇ ਮੇਰੇ ਤੋਂ ਸਰਵਿਸ ਨਾ ਕਰਾ ਲਈ।
ਬੇ ਕਬੀਲਦਾਰੀ ਤਾਂ ਆਪਣੀ ਪਹਿਲਾਂ ਹੀ ਠੀਕ ਨਹੀਂ ਚੱਲਦੀ, ਫੇਰ ਕਿੱਥੋਂ ਚੱਲੂਗੀ?
ਗੱਲ ਤਾਂ ਤੇਰੀ ਠੀਕ ਹੈ, ਦੋ ਕਿੱਲੇ ਆਪਾਂ ਨੂੰ ਆ ਜਾਣਗੇ, ਦੋ ਕਿੱਲੇ ਉਹਨੂੰ, ਪਰ ਆਪਾਂ ਖਾਵਾਂਗੇ ਕੀ? ਆਪਦੀਆਂ ਮੱਤਾਂ ਆਪਣੇ ਕੋਲ ਹੀ ਰੱਖ, ਆ ਲੋਕ ਕੀ ਕਹਿਣਗੇ?
ਬੇ ਅਕਲ ਦੇ ਅੰਨਿਆ, ਤੇਰੇ ਨਹੀਂ ਖਾਨੇ ਵਰਦੀ, ਜਾ ਵਗ ਜਾ, ਤੂੰ ਤਾਂ ਖੇਤਾਂ ਜੋਗਾ ਹੀ ਰਹਿ ਗਿਆ।
ਤੂੰ ਕੰਮ ਕਰ ਲੈ ਆਪਦਾ।
ਚੁਪੜੀ ਚੁਪੜੀ ਚਾਚੀ, ਚੁਪੜੀ ਚੁਪੜੀ ਚਾਚੀ।
ਨੀ ਵੀਰੋ, ਨੀ ਕੋਈ ਨਹੀਂ ਸੁਣਦਾ, ਸਾਰਾ ਘਰ ਖਾਲੀ ਪਿਆ, ਨਾ ਕੋਈ ਇੱਧਰ ਦੀਂਦਾ ਨਾ ਇੱਧਰ। ਬੂ ਨਪੁੱਤੇ ਦਾ ਚਾਹੇ ਕੋਈ ਲੁੱਟ ਕੇ ਲੈ ਜੇ ਦਿਨ ਦਿਹਾੜੇ ਘਰ, ਇਹ ਤਾਂ ਜਮੀ ਘੋੜੇ ਵੇਚ ਕੇ ਸੌਂ ਜਾਂਦੇ ਨੇ। ਹਾਂ ਨੀ ਚੱਲ, ਤੈਂ ਕੀ ਲੈਣਾ, ਤੇ ਤਾਂ ਅੱਗਾਂ ਹੀ ਲਾਉਣੀਆਂ ਨੇ ਘਰਾਂ 'ਚ, ਅੰਦਰ ਬੈਠਿਆਂ ਨੂੰ ਲਾ ਜੂੰਗੀ। ਹਾਂ ਮੈਂ ਤਾਂ ਅੰਦਰ ਜਾਨੀ ਆ, ਇਹ ਤਾਂ ਇਹੀ ਪੰਗੇ ਰਹਿਣਗੇ ਇੱਥੇ ਤਾਂ ਇਹਨਾਂ ਦੇ। ਨੀ ਤੂੰ ਐ ਹਨੇਰੇ 'ਚ ਬੈਠੀ ਕੁੜੇ,
ਆ ਜਾ ਚਾਚੀ, ਬਹਿ ਜਾ।
ਹਨੇਰਾ ਕਰ ਰੱਖਿਆ ਦੱਸ ਹੈਂ।
ਕੀ ਬੈਠੀ ਆ ਚਾਚੀ, ਬਾਹਲੀ ਵੱਡੀ ਵਿਪਤਾ ਪੈ ਗਈ।
ਨੀ ਕੀ ਹੋ ਗਿਆ ਕੁੜੇ?
ਜੀ ਜੈਬੇ ਦਾ ਰਿਸ਼ਤਾ ਕਰ ਰਹੇ ਨੇ, ਤੈਨੂੰ ਪਤਾ ਹੈ ਚਾਰ ਕਿੱਲੇ ਤਾਂ ਪਹਿਲੀ ਜ਼ਮੀਨ ਦੇ ਨੇ, ਕੀ ਉਹਨੂੰ ਖਵਾਵਾਂਗੇ ਕੀ ਆਪ ਖਾਵਾਂਗੇ?
ਬੂ ਨੀ ਫੇਰ ਤਾਂ ਭੈਣੇ ਤੇਰਾ ਦੁਖੀ ਹੋਣਾ ਬਣਦਾ ਹੀ ਆ। ਨੀ ਤੂੰ ਜੁਗਾੜ ਲਾ ਕੋਈ, ਜੇ ਭੈਣੇ ਤੇਰਾ ਦਿਓਰ ਵਿਆਹਿਆ ਗਿਆ, ਤੇਰੇ ਮੁੰਡੇ ਨੂੰ ਸਾਕ ਤਾਂ ਸਾਕ, ਤੇਰੇ ਮੁੰਡੇ ਨੂੰ ਤਾਂ ਮੁੱਲ ਦੀ ਤੀਵੀਂ ਵੀ ਨਹੀਂ ਦੇਣੀ ਕਿਸੇ ਨੇ।
ਇਹ ਕਿਹੜਾ ਸੁਣਦਾ ਮੇਰੀ, ਜਮਾ ਨਹੀਂ ਸੁਣਦਾ।
ਨੀ ਬੰਦੇ ਤਾਂ ਚੁੱਡੂ ਹੀ ਹੁੰਦੇ ਨੇ, ਤੀਵੀਆਂ 'ਚ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਨੇ, ਤੂੰ ਸੋਚ ਕੁਛ।
ਮੈਂ ਤਾਂ ਸਾਰੇ ਜੁਗਾੜ ਲਾ ਲਾ ਕੇ ਥੱਕ ਗਈ, ਤੂੰ ਦੇ ਕੋਈ ਜੁਗਾੜ ਮੈਨੂੰ ਹੁਣ।
ਨੀ ਮੈਂ ਦੱਸਦੀ ਆਂ।
ਹਾਂ ਚਾਚੀ, ਆਹ ਸਕੀਮ ਚੱਲੂ ਆਪਣੀ, ਹੁਣ ਦੇਖਦੀ ਆ ਕਿਵੇਂ ਹੁੰਦਾ ਸਾਕ।
ਨਹੀਂ ਤੂੰ ਫਿਕਰ ਨਾ ਕਰ, ਤੇਰੀ ਚਾਚੀ ਤੇਰੇ ਨਾਲ ਹੈ।
ਬਸ ਠੀਕ ਹੈ, ਹੁਣ ਆਹ ਜੁਗਾੜ ਲਾਉਨੇ ਆਪਾਂ।
ਹਾਂ ਚੰਗਾ, ਮੈਂ ਜਾਣੀ ਆ।
ਚਾਚੀ ਹੁਣ ਐਤਵਾਰ ਨੂੰ ਆਉਣਾ ਉਹਨਾਂ ਨੇ, ਐਤਵਾਰ ਨੂੰ ਆਹ ਜੁਗਾੜ ਆਪਾਂ ਵਰਤਣਾ, ਸਾਕ ਹੋਣ ਨਹੀਂ ਦੇਣਾ ਕਿਸੇ ਵੀ ਹਾਲ 'ਚ।
ਨਹੀਂ ਤੂੰ ਫਿਕਰ ਕਾਹਤੋਂ ਕਰਦੀ ਐ? ਐਤਵਾਰ ਨੂੰ ਆਉਣਾ ਉਹਨਾਂ ਨੇ, ਤੂੰ ਮੈਨੂੰ ਬਾਰ ਨੂੰ ਆਥਣੇ ਫੋਨ ਕਰਦੀ, ਮੈਂ ਤਾਂ ਐਤਵਾਰ ਨੂੰ ਸੱਤ ਵਜੇ ਆ ਜੂੰਗੀ।
ਹਾਂ ਚੰਗਾ, ਬਸ ਠੀਕ ਹੈ, ਸਾਕ ਹੋਣ ਨਹੀਂ ਦੇਣਾ ਕਿਸੇ ਵੀ ਹਾਲਤ 'ਚ।
ਮੈਂ ਕਿਹਾ ਤੂੰ ਦੇਖੀ ਤਾਂ ਸਹੀ।
ਬਸ ਠੀਕ ਹੈ ਚਾਚੀ, ਚੰਗਾ।
ਚੰਗਾ। ਜੈ ਖਾਨ ਦੀ ਮਣ ਮਣ ਗਰਦ ਪਈ ਪਈ ਆ, ਦੋ ਦਿਨ ਨਾ ਸਾਫ਼ ਕਰੋ ਸਿਆਪਾ ਖਾਨਾ ਹੋ ਜਾਂਦਾ ਸਗੋਂ। ਇੱਕ ਆ ਸਫਾਈ ਵਾਲੀਆਂ ਚੱਜ ਨਾਲ ਸਫਾਈ ਵੀ ਨਹੀਂ ਕਰਕੇ ਜਾਂਦੀਆਂ। ਮੈਂ ਤਾਂ ਬਦਲੂੰਗੀ ਇਹ ਸਫਾਈ ਵਾਲੀਆਂ। ਨਹੀਂ ਬੂ, ਮੈਂ ਤਾਂ ਕੰਮ ਭੁੱਲ ਗਈ ਸੀ ਸੱਚ, ਮੈਂ ਤਾਂ ਫੋਨ ਕਰਨਾ ਸੀ ਉਹ ਕਬਾੜੀਏ ਨੂੰ ਜੈ ਖਾਨ ਦੇ ਨੂੰ। ਵੇ ਚੱਕ ਲੈ ਜੈ ਖਾਨ ਦੇ ਦਿਆ।
ਹਾਂ ਚਾਚੀ, ਕਿਵੇਂ ਯਾਦ ਕੀਤਾ?
ਵੇ ਯਾਦ ਕਰਨ ਨੂੰ ਕੀ ਪਲੇਗ ਤੇ ਜਾਣਾ, ਤੂੰ ਮੇਰਾ ਖਸਮ ਲੱਗਦਾ। ਹਾਂ
ਤੇਰਾ ਖਸਮ ਬਣ ਕੇ ਮੈਂ ਕੀ ਲੈਣਾ ਚਾਚੀ?
ਇੱਕ ਕੰਮ ਹੈ ਜ਼ਰੂਰੀ, ਤੈਨੂੰ ਸੌ ਰੁਪਇਆ ਦੇਵਾਂਗੀ ਪੂਰਾ। ਹਾਂ ਮੈਂ ਤੈਨੂੰ ਦੱਸਦੀ ਹਾਂ ਕੰਮ ਕਿਵੇਂ ਕਰਨਾ।
ਠੀਕ ਆ ਚਾਚੀ,
ਆਹ ਕੰਮ ਹੈ, ਸਮਝ ਗਿਆ?
ਠੀਕ ਆ।
ਆਜੋ ਆਜੋ ਸਰਦਾਰ ਜੀ, ਬਸ ਆਹੀ ਘਰ ਆ ਜੀ। ਆਜੋ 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 ਆਜੋ, ਆਹ ਦੇਖੋ, ਆਹ ਘਰ ਆ ਜੀ। ਆਜੋ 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 ਆਜੋ।
ਮੱਘਰ ਸਿਆਂ, ਘਰ ਤਾਂ ਤਕੜਾ ਲੱਗਦਾ ਹੈ।
ਹਾਂ ਵੀ ਕਰਮਜੀਤ, ਘਰ ਤਾਂ ਠੀਕ ਲੱਗਦਾ, ਕੋਈ ਨਹੀਂ ਆਪਾਂ ਗੱਲ ਕਰਕੇ ਦੇਖਦੇ ਹਾਂ। ਹਾਂ ਵੀ ਬੁਲਾ ਫਿਰ ਮੈਂਬਰ ਨੂੰ, ਕਰ ਦੇਣ ਕੁਛ।
ਜਾ ਵੀ ਸ਼ੇਰਾ, ਤੇਰੇ ਪਾਪੇ ਨੂੰ ਬੁਲਾ ਕੇ ਲਿਆ।
ਇਹਦਾ ਹਲੇ ਆਊਗਾ ਮੁੰਡਾ ਤਾਂ ਠਹਿਰ ਕੇ ਆਊ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਇਹ ਹੈ ਜੀ ਮੁੰਡੇ ਦਾ ਵੱਡਾ ਭਾਈ ਸਾਹਿਬ, ਤੁਸੀਂ ਕਰੋ ਜਿਹੜੀ ਗੱਲ ਕਰਨੀ ਹੈ ਜੀ ਅੱਜ ਇਹਨਾਂ ਨਾਲ।
ਹਾਂ ਕਾਕੇ, ਆਪਣੀ ਪੈਲੀ ਕਿੰਨੀ ਹੈਗੀ ਟੋਟਲ?
ਚਾਰ ਕਿੱਲੇ ਆਂਦੇ ਨੇ ਜੀ ਤੇ ਪ੍ਰਮਾਤਮਾ ਦਾ ਦਿੱਤਾ ਸਭ ਕੁਛ ਆ। ਆ ਸੰਦ ਘਰੇ ਖੜੇ ਨੇ ਆਪਦੇ, ਸਭ ਕੁਝ ਵਧੀਆ ਕਾਰੋਬਾਰ ਚੱਲਦਾ ਜੀ।
ਅੱਛਾ ਅੱਛਾ, ਕਾਕਾ ਜੀ ਕਿੱਥੇ ਹੈਗੇ? ਉਹ ਨਜ਼ਰ ਨਹੀਂ ਆ ਰਹੇ ਕਿਤੇ।
ਕਾਕਾ ਜੀ ਖੇਤ ਗਏ ਨੇ ਜੀ, ਅੱਜ ਪਾਣੀ ਦੀ ਵਾਰੀ ਆ ਜੀ।
ਅੱਛਾ, ਉਹਨਾਂ ਨੂੰ ਬੁਲਾਓ ਫਿਰ, ਆਪਾਂ ਬੈਠ ਕੇ ਗੱਲ ਕਰੀਏ, ਨਾਲੇ ਅਸੀਂ ਵੀ ਜਲਦੀ ਜਾਣਾ।
ਲੋ ਜੀ, ਉਹ ਆ ਗਿਆ ਵੱਡੀਆਂ ਉਮਰ ਵਾਲਾ ਮੇਰਾ ਭਰਾ। ਲੋ ਜੀ, ਮੈਂ ਚੱਲਿਆ, ਮੈਨੂੰ ਥੋੜਾ ਜਿਹਾ ਕੰਮ ਆ, ਤੁਸੀਂ ਜੋ ਗੱਲ ਕਰਨੀ ਆ ਇਹਨਾਂ ਕਰ ਲਓ।
ਬਾਈ ਜੀ, ਆ ਕਾਕਾ ਜੀ ਹੁਣ ਮੂੰਹ ਤੇ ਬੈਠੇ ਨੇ, ਤੁਸੀਂ ਕਰੋ ਜਿਹੜੀ ਗੱਲ ਕਰਨੀ ਹੈ ਹੁਣ।
ਅੱਛਾ ਕਾਕਾ ਜੀ, ਪੜ੍ਹਾਈ ਕਿੱਥੇ ਤੱਕ ਕਰੀ ਹੈ ਤੁਸੀਂ?
ਬਾਰਾਂ ਕਰੀਆਂ ਨੇ ਜੀ।
ਅੱਛਾ, ਹੋਰ ਕੋਈ ਨਸ਼ਾ ਪੱਤਾ ਤਾਂ ਨਹੀਂ ਤੁਸੀਂ ਕਰਦੇ?
ਨਾ, ਨਸ਼ਾ ਪੱਤਾ ਵਾਲਿਆਂ ਦੇ ਆਪਾਂ ਕੋਲੋਂ ਨਹੀਂ ਲੰਘਦੇ ਜੀ।
ਅੱਛਾ
ਚੰਗਾ ਜੀ, ਮੈਨੂੰ ਮੰਡੀ 'ਚ ਕੰਮ ਆ ਜੀ।
ਅੱਛਾ।
ਚਾਚੀ ਆ ਗਏ ਉਹ, ਆ ਜਾ ਛੇਤੀ ਆ ਜਾ ਘਰੇ, ਛੇਤੀ ਛੇਤੀ ਆ ਜਾ ਬਸ, ਠੀਕ ਹੈ? ਆ ਜਾ, ਚੰਗਾ ਆ ਜਾ।
ਚੁਪੜੀ ਚੁਪੜੀ ਚਾਚੀ।
ਸਤਿ ਸ੍ਰੀ ਅਕਾਲ ਜੀ। ਵੇ ਮੱਗਰਾ ਤੂੰ, ਵੇ ਤੂੰ ਕਰਾਉਣਾ ਸਾਕ ਮੁੰਡੇ ਨੂੰ ਸਾਡੇ ਨੂੰ? ਵੇ ਸਾਕ ਕੋਈ ਚੱਜ ਦਾ ਕਰਾਈ ਤੇ ਉੱਥੇ ਵਾਲਾ ਕੰਮ ਨਾ ਕਰਦੀ। ਸਾਡੇ ਚੰਗਾਲ ਕਰਾਏ ਸ ਸਾਕ, ਮੁੰਡਾ ਮਣ ਮਣ ਨਸ਼ੇ ਕਰਦਾ ਸੀ, ਗੂੰ ਵੀ ਨਹੀਂ ਛੱਡਦਾ ਸੀ, ਪਲੇਗ ਦੇ ਜਾਣਾ ਉਹ। ਹਾਂ, ਧਿਆਨ ਰੱਖਿਆ ਕਰ ਮਾੜਾ ਮੋਟਾ। ਹਾਂ, ਕਿਸੇ ਦੀ ਧੀਆਂ ਭੈਣਾਂ ਨੂੰ ਧੋਖਾ ਨਹੀਂ ਕਰਾਈਦਾ ਹੁੰਦਾ।
ਮੈਂ ਕਦੋਂ ਕਰਾਇਆ ਨੀ ਕੋਈ ਸਾਕ ਚੰਗਾਲ ਚੰਗੂਲ, ਉਹੀ ਮਾਰੀ ਜਾਨੀ ਆਪਦੀ ਭਕਾਈ।
ਹਾਂ ਨੀ ਕੁੜੇ, ਕਿੱਥੇ ਐ? ਆ ਆ ਗਈ ਨੀ ਕੁੜੇ। ਹੋਰ?
ਚਾਚੀ ਆ ਤਾਂ ਉਹੀ ਨੇ ਜਿਨ੍ਹਾਂ ਬਾਰੇ ਤੈਨੂੰ ਦੱਸਿਆ ਤੀ, ਆਪਣੇ ਜਗਸੀਰ ਦਾ ਰਿਸ਼ਤਾ ਲੈ ਕੇ ਆਏ ਨੇ।
ਅੱਛਾ, ਸਾਕ ਕਰਨ ਆਏ ਹੋ?
ਹਾਂ।
ਭਾਈ ਗੁੱਸਾ ਨਾ ਕਰੇ ਮੇਰੇ ਬੋਲੇ ਚੱਲੇ ਦਾ, ਮੈਨੂੰ ਤਾਂ ਉਹੀ ਸੁਭਾਅ ਹੈ, ਮੈਂ ਚਾਹੁੰਦੀ ਆ ਵੀ ਕਿਸੇ ਧੀ ਪੁੱਤ ਨਾਲ ਠੱਗੀ ਨਾ ਹੋਵੇ। ਮੈਨੂੰ ਸੱਚ ਕਹਿਣ ਦੀ ਆਦਤ ਆ, ਪੁੱਤੇ ਦੀ ਚੱਲਦੀ ਨਹੀਂ। ਹਾਂ, ਪਰ ਊਂ ਤਾਂ ਅਹ, ਧੀਏ ਜਿਵੇਂ ਕਿ ਸਾਕ ਹੋ ਗਿਆ ਉਵੇਂ ਮਿਰਗੀ ਵੀ ਹਟ ਜੂਗੀ।
ਪੁਰਾਣੇ ਚੱਪਲਾਂ ਬੋਤਲਾਂ ਵੇਚ ਲੋ।
ਵੇ ਭਾਈ ਆ ਜਾ ਕਬਾੜੀਆ, ਆ ਜਾ।
ਲਿਆ ਮਾਈ ਬੋਤਲਾਂ ਬੋਤਲਾਂ ਰੱਦੀ।
ਲਿਆਉਣੇ ਆ ਭਾਈ, ਖੜ ਜਾ।
ਵੇ ਖੜ ਜਾ ਵੇ। ਨੀ ਕੁੜੀਏ, ਸਾਰੀਆਂ ਚੱਕ ਲਿਆਈ। ਹਾਂ, ਜਿਹੜਾ ਕੂੜਾ ਕੱਪਟ ਪਿਆ ਹੈਗਾ, ਬੋਤਲਾਂ ਬੋਤਲਾਂ। ਦੀਵਾਲੀ ਨੇੜੇ ਆਉਂਦੀ ਹੈ, ਘਰ ਚ ਗ੍ਰਹਿ ਚੰਗਾ ਨਹੀਂ ਹੁੰਦਾ।
ਲੈ ਚਾਚੀ, ਜਗਸੀਰ ਦੀਆਂ ਇੱਕ ਦਿਨ ਦੀਆਂ ਨੇ ਇਹ ਤਾਂ।
ਉਹ ਮੈਂ ਮਰ
ਬੈਠੋ ਬੈਠੋ ਸਰਦਾਰ ਜੀ, ਸਰਦਾਰ ਜੀ ਬੈਠੋ ਤਾਂ ਸਹੀ। ਸਰਦਾਰ ਜੀ ਬੈਠੋ ਜੀ, ਸਰਦਾਰ ਜੀ ਬੈਠੋ ਤਾਂ ਸਹੀ।
ਵਾਹ ਨੀ ਚਾਚੀ, ਤੇਰੀ ਕਮਾਲ ਕਰ ਗਈ ਸਕੀਮ।
ਨੀ ਮੈਨੂੰ ਐਵੇਂ ਥੋੜੀ ਤੇਰੀ ਚਾਚੀ ਕਹਿੰਦੇ ਨੇ। ਹਾਂ, ਮੈਂ ਤੋੜਦਿਆਂ ਜੋੜੀਆਂ ਤੇ ਮੈਂ ਖੇਡਦਿਆਂ ਕੋਕੇ। ਇਹ ਤਾਂ ਫੇਰ ਵੀ ਮਾੜਾ ਜਿਹਾ ਸਾਕ ਸੀ ਅਕੇ ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰ ਦੇ।
ਸਾਰਾ ਸਾਲ ਬੰਦੇ ਨੂੰ ਮਾਰ।
ਸਰਦਾਰ ਜੀ ਬੈਠੋ ਯਾਰ, ਗੱਲ ਤਾਂ ਸੁਣੋ ਤੁਸੀਂ। ਸਰਦਾਰ ਜੀ, ਸਰਦਾਰ ਜੀ ਰੁਕੋ ਤੁਸੀਂ, ਬ- ਰੁਕੋ ਸਰਦਾਰ ਜੀ ਰੁਕੋ, ਤੁਸੀਂ ਕਿੱਥੇ ਚੱਲੇ ਹੋ? ਤੁਸੀਂ ਮੁੰਡੇ 'ਚ ਕੀ ਗਲਤ ਦੇਖ ਲਿਆ?
ਉਹ ਚ ਸਹੀ ਕੀ ਆ? ਮੁੰਡਾ ਦਾਰੂ ਪੀਂਦਾ, ਮੁੰਡੇ ਨੂੰ ਦੌਰੇ ਪੈਂਦੇ ਨੇ। ਆਹ ਦੇਖ ਲੈ ਤੇ ਸਹੀ ਸਾਡੀ ਕੁੜੀ ਕੋ- ਟੋਬਣੀਆਂ ਤੇ ਥੱਲੇ।
ਉਹ ਤਾਂ ਪਿੰਡ ਦੀ ਫੱਫੇ ਕੁੱਟਣੀ ਹੈ ਜੀ, ਉਹ ਤਾਂ ਕਿਸੇ ਦਾ ਘਰ ਨਹੀਂ ਵਸਣ ਦਿੰਦੀ, ਤੁਸੀਂ ਉਹਦੀਆਂ ਗੱਲਾਂ 'ਚ ਆ ਗਏ।
ਉਹ ਤਾਂ ਸਾਡੀ ਕੁੜੀ ਫਸਾਉਣੀ ਤੀ।
ਉਹ ਨਹੀਂ ਬਾਈ ਜੀ, ਉਹ ਤਾਂ ਫੱਫੇ ਕੁੱਟਣੀ ਆ, ਉਹ ਤਾਂ ਸਾਰੇ ਪਿੰਡ ਦੇ ਘਰ ਵਸਣ ਹੀ ਨਹੀਂ ਦਿੰਦੀ, ਤੁਸੀਂ ਉਹਦੀਆਂ ਗੱਲਾਂ 'ਚ ਆ ਗਏ। ਤੁਸੀਂ ਇੰਨੇ ਪੜ੍ਹੇ ਲਿਖੇ, ਤੁਸੀਂ ਆਪਦੇ ਦਿਮਾਗ ਤੋਂ ਕੰਮ ਲਓ ਯਾਰ।
ਉਹ ਤੂੰ ਆਪਣਾ ਕੰਮ ਕਰ ਓਏ, ਅਸੀਂ ਨਹੀਂ ਕਰਦੇ ਇਹ ਰਿਸ਼ਤਾ, ਫਸਾ ਕੇ ਰੱਖਤੇ ਤੇ ਨਾਲੇ ਆਪਦਾ ਹੁਣ ਕਿਰਾਇਆ ਲਾ ਕੇ ਆਪਾਂ ਹੀ ਅਸੀਂ ਲੈ ਕੇ ਜਾਂਦੇ ਤੈਨੂੰ।
ਹਾਏ ਓ ਮੇਰਿਆ ਰੱਬਾ, ਮੇਰਿਆਂ ਸਾਲਿਆਂ ਨੇ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ।
ਕੀ ਗੱਲ ਹੈ ਛੋਟੇ ਵੀਰ, ਉਦਾਸ ਜਿਹਾ ਬੈਠਾ?
ਉਹ ਬਾਈ, ਮੈਂ ਤਾਂ ਤਾਂ ਬੈਠਾ ਇੱਥੇ ਉਦਾਸ, ਮਹਾ ਉਹਨਾਂ ਨੇ ਕੁਛ ਦੱਸਿਆ ਹੀ ਨਹੀਂ ਹੈਗਾ।
ਉਹ ਬਾਈ, ਤੂੰ ਕਿਉਂ ਟੈਨਸ਼ਨ ਲੈਣਾ? ਵਿਚੋਲੇ ਤਾਂ ਇਹੋ ਜਿਹੇ ਹੀ ਹੁੰਦੇ ਨੇ, ਕੜੇ ਸ਼ਾਂਪਾਂ 'ਚ ਹੀ ਵਿਕ ਜਾਂਦੇ ਨੇ। ਤੂੰ ਕਿਉਂ ਟੈਨਸ਼ਨ ਲੈਣਾ? ਮੈਂ ਜਾ ਕੇ ਨਾ ਉਹਦੇ ਲਵੇ।
ਪਾਪਾ, ਰੁਕ ਇੱਕ ਮਿੰਟ, ਤੈਨੂੰ ਕੋਈ ਗੱਲ ਦੱਸਣੀ ਆ।
ਹਾਂ ਦੱਸ, ਕੀ ਗੱਲ ਦੱਸਣੀ ਆ? ਪੜ੍ਹਾਈ ਕਣੀ ਧਿਆਨ ਦੇ ਲੈ ਆਪਣਾ, ਨਾਲੇ ਵੱਡਿਆਂ ਦੀਆਂ ਗੱਲਾਂ 'ਚ ਦਖਲਅੰਦਾਜ਼ੀ ਨਾ ਦਿਆ ਕਰ।
ਪਾਪਾ, ਜੇ ਤੂੰ ਮੇਰੀ ਗੱਲ ਸੁਣ ਲੈਂਦਾ ਨਾ, ਤੈਨੂੰ ਐਤਵਾਰ ਨੂੰ ਦੱਸ ਦਿੰਦਾ ਕੀ ਹੋਇਆ ਸੀ। ਕਿਸੇ ਦਾ ਕੁਛ ਨਹੀਂ ਗਿਆ, ਮੇਰਾ ਚਾਚਾ ਮੰਨਿਆ ਗਿਆ।
ਹਾਂ ਕੋਈ ਗੱਲ ਨਹੀਂ ਬਾਈ, ਮੈਂ ਲੈ ਕੇ ਆਉਣਾ ਕੱਲ ਨੂੰ ਉਹਨਾਂ ਨੂੰ। ਹਾਂ ਬਾਈ ਠੀਕ ਆ ਠੀਕ ਆ, ਮੈਂ ਕੱਲ ਨੂੰ ਲੈ ਕੇ ਆ ਗਿਆ ਉਹਨਾਂ ਨੂੰ ਤੁਹਾਡੇ ਘਰੇ। ਮੈਂ ਕਿਹਾ ਫਿਕਰ ਹੀ ਨਾ ਕਰੋ ਯਾਰ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਤੁਹਾਨੇ ਕੁਝ ਦੱਸਿਆ ਹੀ ਨਹੀਂ ਹੈਗਾ।
ਕੀ ਦੱਸਦਾ ਮੈਂ, ਤੁਸੀਂ ਤਾਂ ਮੇਰਾ ਜਲੂਸ ਕਢਾਤਾ ਉੱਥੇ ਹੈ। ਮੁੰਡੇ ਨੂੰ ਸੋਡੇ ਨੂੰ ਦੌਰੇ ਪੈਂਦੇ ਨੇ, ਸ਼ਰਾਬਾਂ ਮਣ ਮਣ ਉਹ ਪੀਂਦਾ, ਕੀ ਦੱਸਦਾ ਮੈਂ?
ਬਾਈ, ਤੈਨੂੰ ਕਿਹਨੇ ਕਿਹਾ?
ਇਹ ਗੱਲ ਆਪਦੇ ਘਰੇ ਜਾ ਕੇ ਪੁੱਛ, ਮੇਰਾ ਛੱਡੋ ਖਹਿੜਾ।
ਬਾਈ ਕੀ ਕਹਿੰਦਾ ਵਿਚੋਲਾ, ਕੋਈ ਜਵਾਬ ਜਵੂਬ ਆਇਆ?
ਬਾਈ ਗੱਲ ਸਮਝ ਨਹੀਂ ਲੱਗੀ, ਤੂੰ ਦਾਰੂ ਕਦੋਂ ਤੋਂ ਪੀਣ ਲੱਗ ਗਿਆ?
ਮੈਂ ਪੜ੍ਹਿਆ ਲਿਖਿਆ ਬੰਦਾ ਬਾਈ, ਮੈਂ ਦਾਰੂ ਤਾਂ ਉਹੀ ਨਹੀਂ ਪੀਂਦਾ, ਮੈਂ ਤਾਂ ਕੋਲੇ ਨਹੀਂ ਖੜਦਾ ਦਾਰੂ ਪੀਣ ਵਾਲੇ ਦੇ।
ਨਾਲੇ ਉਹ ਕਹਿੰਦਾ ਦਿਨ 'ਚ ਚਾਰ ਚਾਰ ਬੋਤਲਾਂ ਪੀ ਜਾਂਦਾ ਤੂੰ, ਨਾਲੇ ਤੈਨੂੰ ਮਿਰਗੀ ਕਦੋਂ ਤੋਂ ਹੋ ਗਈ?
ਹੈਂ, ਮੈਨੂੰ ਮਿਰਗੀ ਬਾਈ?
ਪਾਪਾ, ਤੈਨੂੰ ਮੈਂ ਦੱਸਦਾ ਗੱਲ ਕੀ ਹੋਈ ਸੀ।
ਹਾਂ ਹੁਣ ਤੂੰ ਦੱਸ ਕੀ ਗੱਲ ਕਰਨੀ ਆ, ਬਹੁਤ ਟਾਈਮ ਦਾ ਕਹੀ ਜਾਂਦਾ ਗੱਲ ਦੱਸਣੀ ਆ, ਦੱਸ।
ਜਿਹੜੀ ਆ ਬੁੜੀ ਨਹੀਂ ਆਉਂਦੀ ਹੁੰਦੀ ਹੈਗੀ ਆ ਚਾਚੀ ਚੂਚੀ ਤੇ ਮੰਮੀ ਨੇ ਸਾਰੇ ਪੰਗੇ ਪਾਏ ਹੋਏ ਨੇ।
ਕੀ ਪੰਗਾ ਪਾਤਾ?
ਜਦੋਂ ਐਤਵਾਰ ਨੂੰ ਉਹ ਆਏ ਸੀ, ਜਦੋਂ ਤੁਸੀਂ ਬਾਗੇ ਸੀ, ਪਿੱਛੋਂ ਉਹਨਾਂ ਨੇ ਪੰਗਾ ਪਾਇਆ।
ਇਹਨੂੰ ਤਾਂ ਮੈਂ ਦੱਸਦਾ।
ਉਹ ਨਾ ਬਾਈ, ਭਾਬੀ ਨੂੰ ਤਾਂ ਕੁਛ ਨਹੀਂ ਕਹਿਣਾ। ਫੇਰ ਕੀ ਹੋ ਗਿਆ ਜੇ ਮੇਰਾ ਰਿਸ਼ਤਾ ਨਹੀਂ ਹੋਣ ਦਿੰਦੀ? ਜਵਾਕਾਂ ਵਾਂਗੂ ਮਸਾਂ ਪਾਲਿਆ ਮੈਨੂੰ, ਲੈ ਰਿਸ਼ਤਾ ਫੇਰ ਹੋ ਜੂ।
ਲੋਕਾਂ 'ਚ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਮੈਨੂੰ, ਦੁਨੀਆ ਕੀ ਕਹੂਗੀ? ਮੇਰਾ ਛੋਟਾ ਭਰਾ ਹੈਗਾ, ਇਹਦੇ ਬਾਰੇ ਤਾਂ ਸੋਚ ਲੈਂਦੀ।
ਚੁਪੜੀ ਚੁਪੜੀ ਚਾਚੀ, ਚੁਪੜੀ ਚੁਪੜੀ।
ਨਹੀਂ ਇਹ ਤਾਂ ਇਕੱਠੇ ਜੇ ਖੜੇ ਨੇ, ਮੈਂ ਤਾਂ ਅੱਗ ਲਾ ਕੇ ਗਈ ਸੀ, ਇਹ ਤਾਂ ਸੁੱਖ ਸਾਂਦ ਲੱਗਦੀ ਆ। ਦੇਖਦੀਆਂ ਨੀ ਵੀਰੋ।
ਸ਼ਰਮ ਕਰ ਸ਼ਰਮ।
ਪਾਪਾ, ਆਹੀ ਬੁੜੀ ਸੀ ਜਿਹੜੇ ਸਾਰੇ ਪਾੜੇ ਪਾ ਕੇ ਗਈ ਸੀ।
ਮੈਂ ਮੈਂ ਕੀ ਪੰਗਾ ਪਾਇਆ? ਅੱਜ ਕੱਲ ਤਾਂ ਭਲਾਈ ਦਾ ਜ਼ਮਾਨਾ ਹੀ ਨਹੀਂ।
ਬਸ ਕਰ ਚਾਚੀ, ਸਾਰੀ ਤੇਰੀ ਭਲਾਈ ਕਰੀ ਹੋਈ ਐ, ਤੈਂ ਬੇੜਾ ਬਿਠਾਤਾ ਸਾਡਾ। ਸਾਡੇ ਘਰ ਦੇ ਵਿੱਚ ਤੈਨੇ ਫੁੱਟ ਪਵਾਤੀ। ਮੇਰਾ ਸੋਹਣਾ ਦਿਓਰ, ਮੇਰੇ ਪੁੱਤਾਂ ਵਰਗਾ ਦਿਓਰ, ਤਾਂ ਸਾਡੇ 'ਚ ਫਰਕ ਪਵਾਤਾ। ਮੈਂ ਕਰਾਉਂਗੀ ਮੇਰੇ ਦਿਓਰ ਦਾ ਰਿਸ਼ਤਾ ਹੁਣ, ਤੇਰੀ ਵਜ੍ਹਾ ਕਰਕੇ ਸਾਡੇ ਘਰ 'ਚ ਫਰਕ ਪੈ ਗਿਆ।
ਚਾਚੀ ਤੂੰ ਚੰਗਾ ਨਹੀਂ ਕੀਤਾ।
ਚੰਗਾ ਵੇ, ਭਲਾਈ ਦਾ ਤਾਂ ਜ਼ਮਾਨਾ ਹੀ ਨਹੀਂ। ਆ ਚੇਗਰਾ ਵੀ ਮੈਨੂੰ ਤਾਂ ਬੋਲ ਗਿਆ। ਚੱਲ ਨੀ, ਮੈਂ ਤਾਂ ਤੇਰੀ ਦਿਲ ਹੀ ਨਹੀਂ ਚੜਦੀ ਕਦੇ। ਹੂੰ।
ਜਾ ਜਾ ਬਸ, ਤੇਰੀ ਪਵਾੜੇ ਪਾਏ, ਤੂੰ ਇਹੀ ਕੁਛ ਕਰਨ ਜੋਗੀ ਐ। ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਦੇਖ, ਜੇ ਇਹਨੇ ਮੈਨੂੰ ਮਾਂ ਬਣਾਇਆ ਤਾਂ ਮੈਂ ਵੀ ਹੁਣ ਇਹਨੂੰ ਮਾਂ ਬਣ ਕੇ ਹੀ ਦਿਖਾਉਂਗੀ, ਠੀਕ ਹੈ? ਇਹਨੂੰ ਮਾਂ ਬਣ ਕੇ ਇਹਦਾ ਰਿਸ਼ਤਾ ਕਰਾਉਂਗੀ।
ਆਹ ਕੀਤੀ ਆ ਕਬੀਲਦਾਰਾਂ ਵਾਲੀ ਗੱਲ।
ਚਾਚੇ, ਤੇਰਾ ਤਾਂ ਵਿਆਹ ਹੋ ਜਾਊਗਾ, ਫਿਰ ਮੈਂ ਕੀ ਕਰੂੰਗਾ?
ਉਹ ਮੇਰਾ ਤਾਂ ਵਿਆਹ ਹੋ ਜੂ, ਸਰਵਾਲਾ ਤਾਂ ਤੂੰ ਹੀ ਬਣੇਗਾ।
ਹੈਂ?
ਕੀ ਹੈ ਬਈ?
ਅੜੇ ਆਇਓ, ਭੁੱਲ ਗਿਆ ਸੀ ਦੁਬਾਰਾ, ਮੈਂ ਚੱਕ ਲੈਣਾ ਉਰੇ।
ਨਾਲੇ ਆਪਦਾ ਕਿਰਾਇਆ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਬਸ
ਨਹੀਂ ਮੈਂ ਦੱਸਦੀ ਆ।
ਖਾਸਾ ਟਾਈਮ ਲੈ ਕਰੀ ਚਲੋ, ਕਰੀ ਚਲੋ, ਕਰੀ ਚਲੋ, ਕਰੀ ਚਲੋ, ਹਾਂ ਕਰੀ ਚਲੋ, ਕਰੀ ਚਲੋ।
ਅਕਲ ਨੂੰ ਹੱਥ ਮਾਰ। ਕੀ ਸੀ?
ਐਕਸ਼ਨ। ਇੱਕ ਮਿੰਟ, ਸਾਇਲੈਂਸ।